ਚਮਤਕਾਰ ਕੀ ਆ ਤੇ ਕਿੱਦਾਂ ਲਿਆ ਜਾ ਸਕਦਾ? ਜਿਹੜੀ ਆਇਤ ਬਾਈਬਲ ਦੇ ਵਿੱਚ ਲਿਖੀ ਹੋਈ ਆ ਨਾ, ਜੋ ਮਨੁੱਖਾਂ ਤੋਂ ਅਣਹੋਣਾ ਆ, ਉਹ ਪਰਮੇਸ਼ਵਰ ਤੋਂ ਹੋ ਸਕਦਾ ਆ। ਜਿਹੜਾ ਕੰਮ ਅਸੀਂ ਨਹੀਂ ਕਰ ਸਕਦੇ, ਡਾਕਟਰਸ ਨਹੀਂ ਕਰ ਸਕਦੇ, ਵਕੀਲ ਨਹੀਂ ਕਰ ਸਕਦੇ, ਮਨੁੱਖ ਨਹੀਂ ਕਰ ਸਕਦੇ, ਉਸ ਕੰਮ ਵਿੱਚ ਫਿਰ ਪ੍ਰਭੂ ਨੇ ਇੰਟਰਫੇਅਰ ਕਰਨਾ ਹੈ। ਉੱਥੇ ਚਮਤਕਾਰ ਹੁੰਦਾ ਹੈ। ਪਰ ਤੁਸੀਂ ਪੌੜੀਆਂ ਥਾਣੀ ਉੱਤਰ ਸਕਦੇ ਸੀ, ਤੁਸੀਂ ਤੀਜੀ ਮੰਜ਼ਲ ਤੋਂ ਛਾਲ ਮਾਰ ਰਹੇ ਆ, ਤੁਸੀਂ ਉੱਤਰ ਸਕਦੇ ਸੀ ਨਾ, ਫਿਰ ਲੱਤਾਂ ਤੜਵਾਉਣ ਦੀ ਕੀ ਜ਼ਰੂਰਤ ਸੀ? ਹਾਂ, ਜੇ ਉਤਰਨ ਦਾ ਕੋਈ ਰਾਹ ਨਾ ਹੁੰਦਾ, ਉਸ ਬਿਲਡਿੰਗ ਨੂੰ ਅੱਗ ਲੱਗੀ ਹੋਈ ਹੁੰਦੀ, ਤੁਸੀਂ ਉਤਰਨਾ ਚਾਹੁੰਦੇ, ਤੁਸੀਂ ਛਾਲ ਨਹੀਂ ਮਾਰਨੀ ਚਾਹੁੰਦੇ ਸੀ, ਤੁਸੀਂ ਉਤਰਨਾ ਹੀ ਚਾਹੁੰਦੇ ਸੀਗੇ, ਪਰ ਕੋਈ ਵਜ੍ਹਾ ਸੀ ਕਿ ਜਾਂ ਉੱਥੇ ਪੌੜੀਆਂ 'ਚ ਕੋਈ ਖਤਰਾ ਸੀ, ਕੁਛ ਸੀ, ਫਿਰ ਤੁਹਾਨੂੰ ਜਿਹੜੀ ਆ ਮੁਸੀਬਤ ਵੇਲੇ ਛਾਲ ਮਾਰਨੀ ਪੈਂਦੀ। ਹੋ ਸਕਦਾ ਤੁਹਾਡਾ ਬਾਲ ਵੀ ਵਿੰਗਾ ਨਾ ਹੁੰਦਾ। ਉਹ ਸੀ ਚਮਤਕਾਰ ਕਿ ਮੈਂ ਤੀਜੀ ਮੰਜ਼ਲ ਤੋਂ ਡਿੱਗਾ ਤੇ ਮੇਰੀ ਕੋਈ ਹੱਡੀ ਵੀ ਨਹੀਂ ਟੁੱਟੀ। ਪੌੜੀਆਂ ਚੰਗੀਆਂ ਭਲੀਆਂ ਬਣੀਆਂ, ਦਰਵਾਜ਼ਾ ਖੁੱਲਾ ਹੋਇਆ, ਰੋਕਣ ਵਾਲਾ ਕੋਈ ਨਹੀਂ, ਕੋਠੇ ਤੋਂ ਛਾਲ ਮਾਰੀ, ਫਿਰ ਤਾਂ ਲੱਤਾਂ ਗਲ 'ਚ ਪੈਣੀਆਂ ਹੀ ਪੈਣੀਆਂ ਆ। ਕਿਉਂਕਿ ਜੇ ਅਸੀਂ ਕੁਦਰਤ ਦੇ ਸਿਧਾਂਤ ਦੇ ਖਿਲਾਫਤ ਦੇ ਵਿੱਚ ਜਾਵਾਂਗੇ, ਫਿਰ ਅਸੀਂ ਦੁੱਖ ਭੋਗਦੇ ਹਾਂ। ਪਰ ਜੇਕਰ ਅਸੀਂ ਕੁਦਰਤ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਅਨੁਸਾਰ ਚੱਲਾਂਗੇ, ਅਕੋਰਡਿੰਗ ਟੂ ਨੇਚਰ ਜਿਹੜਾ ਆ ਉਹ ਚੱਲਾਂਗੇ, ਫਿਰ ਸਾਨੂੰ ਬਿਪਤਾ ਨਹੀਂ ਦੇਖਣੀ ਪਊਗੀ। ਸ਼ੈਤਾਨ ਪ੍ਰਭੂ ਯਿਸੂ ਮਸੀਹ ਨੂੰ ਉੱਚੇ ਥਾਂ ਤੇ ਲੈ ਕੇ ਗਿਆ ਸੀ ਨਾ, ਕੀ ਕਹਿੰਦਾ ਸੀ? ਕਹਿੰਦਾ ਇੱਥੋਂ ਛਾਲ ਮਾਰ। ਪ੍ਰਭੂ ਨੇ ਮਾਰੀ ਨਹੀਂ ਮਾਰੀ, ਕਿਉਂਕਿ ਉਹਨੂੰ ਪਤਾ ਆ ਕਿ ਲਾਅ ਆਫ ਨੇਚਰ ਕੀ ਆ। ਉਹਨੂੰ ਪਤਾ ਆ ਕਿ ਜਦ ਮੈਂ ਉੱਤਰ ਸਕਦਾ ਆ, ਜਦ ਮੈਨੂੰ ਜ਼ਰੂਰਤ ਨਹੀਂ ਆ ਮਾਰਨ ਦੀ, ਇਹਦੇ ਆਖੇ ਲੱਗ ਕੇ ਮੈਂ ਕਿਉਂ ਛਾਲ ਮਾਰਾਂ? ਉਹ ਤਾਂ ਉਹਨੂੰ ਕਹਿ ਰਿਹਾ ਸੀ, ਏਦਾਂ ਹਵਾ ਦੇ ਰਿਹਾ ਸੀ ਕਿ ਸਵਰਗਦੂਤ ਤੈਨੂੰ ਕੈਚ ਕਰ ਲੂਗੇ। ਵਚਨ 'ਚ ਤਾਂ ਲਿਖਿਆ ਆ, ਉਹ ਤੇਰੇ ਪੈਰਾਂ ਹੇਠਾਂ ਹੱਥ ਦਿੰਦੇ ਆ, ਤੇਰੇ ਪੈਰ ਨੂੰ ਠੋਕਰ ਵੀ ਨਹੀਂ ਲੱਗਣ ਦਿੰਦੇ। ਤੂੰ ਮਾਰ ਤਾਂ ਛਾਲ, ਭਲਾ ਤੇਰਾ ਜਿਹੜਾ ਪਿਤਾ ਆ, ਸਵਰਗੀ ਪਿਤਾ, ਉਹ ਤੇਰੇ ਲਈ ਦੂਤ ਨਹੀਂ ਭੇਜੂਗਾ? ਕਈ ਵਾਰੀ ਕਿਸੇ ਇਨਸਾਨ ਦੇ ਰਾਹੀਂ, ਕਿਸੇ ਸਿਚੁਏਸ਼ਨ ਦੇ ਰਾਹੀਂ ਸ਼ੈਤਾਨ ਸਾਨੂੰ ਭਰਮਾਉਂਦਾ ਆ, ਫੂਕ ਦਿੰਦਾ ਆ, ਔਰ ਉਹ ਤੁਹਾਨੂੰ ਕਹਿੰਦਾ ਆ ਕਿ ਤੂੰ ਏਦਾਂ ਕਰ। ਪਰ ਤੁਸੀਂ ਸਿੱਖਣਾ ਆ ਕਿ ਲਾਅ ਆਫ ਨੇਚਰ ਕੀ ਆ, ਕੁਦਰਤ ਦਾ ਸਿਧਾਂਤ ਕੀ ਆ, ਪਰਮੇਸ਼ਵਰ ਦੀ ਇੱਛਾ ਕੀ ਆ। ਪ੍ਰਭੂ ਨੇ ਪਾਣੀ ਦੇ ਵਿੱਚ ਇੰਨੀ ਤਾਕਤ ਪਾਈ ਆ ਕਿ ਉਹੀ ਪਾਣੀ ਤੁਸੀਂ ਪੀਂਦੇ ਆ ਤਾਂ ਜਿਹੜਾ ਪਾਣੀ ਆ ਉਹ ਤੁਹਾਨੂੰ ਜੀਵਨ ਦਿੰਦਾ ਆ। ਪਰ ਜੇ ਉਹ ਆਪਣੇ ਫੋਰਸ ਦੇ ਨਾਲ ਕਿਸੇ ਚੀਜ਼ ਨੂੰ ਹਿੱਟ ਕਰੇ ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ ਜੜ੍ਹਾਂ ਤੋਂ ਉਖਾੜ ਦਿੰਦਾ। ਇਸ ਗਰਮੀਆਂ ਵਿੱਚ ਤੁਸੀਂ ਉਖੜਦਿਆਂ ਹੋਇਆਂ ਦੇਖੋਗੇ। ਇਹ ਪ੍ਰੋਫੈਟਿਕ ਵਰਡ।
ਭੋਲਿਓ, ਇਹ ਕਿੱਡੀ ਕੁ ਚੰਗੀ ਗੱਲ ਮੈਂ ਤੁਹਾਨੂੰ ਦੱਸੀ, ਤੁਸੀਂ ਤਾੜੀਆਂ ਮਾਰਨ ਲੱਗ ਗਏ। ਦੱਸੋ, ਇਹ ਤਾੜੀਆਂ ਮਾਰਨ ਵਾਲੀ ਗੱਲ ਨਹੀਂ ਸੀ, ਇਹ ਪ੍ਰਾਰਥਨਾ ਕਰਨ ਵਾਲੀ ਗੱਲ ਆ ਕਿ ਪ੍ਰਭੂ ਦਾ ਕ੍ਰੋਧ ਨਾ ਆਵੇ। ਤਾੜੀ ਮਾਰੀ ਦੀ ਆ ਜਿਹੜੀ ਗੱਲ ਬਹੁਤ ਚੰਗੀ ਆ ਇਹ ਹੋ ਜਵੇ, ਜਿਹੜੀ ਗੱਲ ਬਹੁਤ ਸੋਹਣੀ ਆ ਵੀ ਹਾਂ ਇਹ ਬਹੁਤ ਸਹੀ ਗੱਲ ਆ। ਕਿਸੇ ਦੀਆਂ ਬਿਲਡਿੰਗਾਂ ਢੱਠ ਜਾਣੀਆਂ, ਆਪਾਂ ਤਾੜੀਆਂ ਨਹੀਂ ਮਾਰ ਸਕਦੇ। ਆਪਾਂ ਅੰਡਰਸਟੈਂਡ ਕਰਨਾ ਆ ਇਹਨਾਂ ਚੀਜ਼ਾਂ ਨੂੰ, ਕਿਉਂਕਿ ਖੋਜੇਵਾਲ ਚਰਚ ਜਿਹੜਾ ਨਾ ਉਹ ਇੱਕ ਸਪਿਰਚੁਅਲ ਸਕੂਲ ਆ ਜਿੱਥੇ ਹਰ ਛੋਟੀ ਚੀਜ਼ ਦੇ ਲਈ ਟੀਚਿੰਗ ਦਿੱਤੀ ਜਾਂਦੀ ਹੈ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ। ਹੁਣ ਮਾਰੋ ਤਾੜੀ, ਹਾਲੇਲੂਇਆ। ਕਿਉਂਕਿ ਇਹ ਚੰਗੀ ਗੱਲ ਆ ਕਿ ਇੱਕ ਇੱਥੇ ਆਤਮਿਕ ਰੀਤੀ ਦੇ ਨਾਲ ਹਰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ। ਤਾਂ ਚੰਗੀਆਂ ਗੱਲਾਂ ਦੇ ਲਈ ਐਪਰੀਸ਼ੀਏਟ ਕਰੋ ਕਿ ਤੁਸੀਂ ਹੋਰ ਚੰਗੀਆਂ ਗੱਲਾਂ ਕਰੋ। ਓਕੇ, ਕਿਸੇ ਦੇ ਜੀਵਨ ਵਿੱਚ ਪ੍ਰਭੂ ਨੇ ਕੰਮ ਕੀਤਾ, ਚਮਤਕਾਰ ਹੋਇਆ, ਆਸ਼ੀਸ਼ ਮਿਲੀ, ਅਸੀਂ ਤਾੜੀਆਂ ਮਾਰਨੀਆਂ ਹੈ ਕਿ ਪ੍ਰਭੂ ਤੁਸੀਂ ਵੱਡਾ ਕੰਮ ਕੀਤਾ। ਜੇ ਕੋਈ ਜਣਾ ਤੁਹਾਨੂੰ ਆਣ ਕੇ ਕਹੇ ਕਿ ਉੱਥੇ ਭੁਚਾਲ ਆਇਆ, ਉਹ ਬੰਦੇ ਦਾ ਸਾਰੇ ਦਾ ਸਾਰਾ ਜਿਹੜਾ ਬਿਲਡਿੰਗ ਸੀਗੀ, ਘਰ ਸੀ, ਉਹ ਡਿੱਗ ਗਿਆ, ਤੁਸੀਂ ਤਾੜੀ ਮਾਰਨ ਲੱਗ ਜਾਓ, ਫਿਰ ਅਗਲਾ ਕੀ ਕਰੂਗਾ? ਕੰਨਾਂ ਤੇ ਲਾਉਣੀਆਂ ਉਹਨੇ, ਉਨੀਆਂ ਤੁਹਾਡੀਆਂ ਤਾੜੀਆਂ ਦੀ ਆਵਾਜ਼ ਨਹੀਂ ਆਉਣੀ ਜਿੰਨੀ ਉਹਦੇ ਵੱਜਦਿਆਂ ਦੀ ਤੁਹਾਡੇ ਮੂੰਹ ਤੇ ਆਉਣੀ ਹੈ। ਅਸੀਂ ਸਿੱਖਣਾ ਆ, ਓਕੇ? ਤਾਂ ਅਸੀਂ ਅੱਜ ਇਹ ਚੀਜ਼ਾਂ ਸਿੱਖ ਰਹੇ ਹਾਂ ਕਿ ਅਸੀਂ ਪਰਮੇਸ਼ਵਰ ਦੇ ਮਨ ਨੂੰ ਸਮਝਣਾ ਆ, ਪਰਮੇਸ਼ਵਰ ਜੀ ਦੀ ਇੱਛਾ ਨੂੰ ਸਮਝਣਾ ਆ। ਜੋ ਕੁਦਰਤ ਦੇ ਵਿੱਚ ਪ੍ਰਭੂ ਨੇ ਇੱਕ ਕਾਨੂੰਨ ਬਣਾਇਆ, ਸਿਧਾਂਤ ਬਣਾਇਆ, ਉਹਨੂੰ ਅਸੀਂ ਸਮਝਣਾ ਆ। ਚਮਤਕਾਰ ਜਿਹੜੇ ਪਰਖਣਾ ਚਾਹੁੰਦੇ ਆ ਨਾ ਪਰਮੇਸ਼ਵਰ ਨੂੰ, ਉਹਦੇ ਜੀਵਨ ਦੇ ਵਿੱਚ ਚਮਤਕਾਰ ਕਦੀ ਨਹੀਂ ਹੋਊਗਾ। ਚਮਤਕਾਰ ਉਹਦੇ ਜੀਵਨ ਦੇ ਵਿੱਚ ਹੋਊਗਾ ਜਿਹੜਾ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲ ਰਿਹਾ ਆ, ਪਰ ਚੱਲਦਿਆਂ ਚੱਲਦਿਆਂ ਸਮੱਸਿਆ ਆ ਗਈ, ਫਿਰ ਪ੍ਰਭੂ ਉਹਨੂੰ ਆਪਣੇ ਹੀ ਨਾਮ ਨੂੰ ਮਹਿਮਾ ਦੇਣ ਦੇ ਕਰਕੇ ਪ੍ਰਭੂ ਉਹਨੂੰ ਉਸ ਬਿਪਤਾ ਦੇ ਵਿੱਚੋਂ ਬਾਹਰ ਕੱਢਣਗੇ। ਕਿਸੇ ਨੇ ਧੱਕਾ ਦੇ ਕੇ ਖੂਹ ਦੇ ਵਿੱਚ ਸਿੱਟਿਆ, ਇਹ ਇੱਕ ਵੱਖਰੀ ਗੱਲ ਹੈ। ਆਪੇ ਖੂਹ ਦੇ ਵਿੱਚ ਡਿੱਗ ਕੇ ਡੁੱਬ ਕੇ ਮਰ ਗਿਆ, ਇਹ ਇੱਕ ਬਿਲਕੁਲ ਹੀ ਵੱਖਰੀ ਗੱਲ ਹੈ। ਤਾਂ ਕਿਸੇ ਨੇ ਧੱਕਾ ਦੇ ਕੇ ਸੁੱਟਿਆ, ਪਰਮੇਸ਼ਵਰ ਪਤਾ ਨਹੀਂ ਕੀ ਇੰਤਜ਼ਾਮ ਕਰਕੇ ਉਹਨੂੰ ਮਰਨ ਤੋਂ ਬਚਾ ਸਕਦੇ ਆ, ਪਰ ਜੇ ਕੋਈ ਸੁਸਾਈਡ ਕਰਨ ਦੇ ਲਈ ਡਿੱਗਾ ਆ, ਮੈਨੂੰ ਨਹੀਂ ਲੱਗਦਾ ਉਹਦੇ ਲਈ ਚਮਤਕਾਰ ਹੋਊਗਾ, ਕਿਉਂਕਿ ਉਹ ਪਰਮੇਸ਼ਵਰ ਦੇ ਸਿਧਾਂਤ ਦੇ ਵਿਰੁੱਧ ਜਾ ਰਿਹਾ। ਪ੍ਰਭੂ ਦੀ ਇੱਛਾ ਨਹੀਂ ਆ ਕਿ ਜਿਹੜੇ ਦਿਨ ਉਹਨੇ ਤੁਹਾਨੂੰ ਦਿੱਤੇ ਆ ਤੁਸੀਂ ਆਪਣੀ ਮਰਜ਼ੀ ਦੇ ਨਾਲ ਉਹਨਾਂ ਦਿਨਾਂ ਨੂੰ ਸਮਾਪਤ ਕਰੋ। ਇਹ ਪ੍ਰਭੂ ਦੀ ਇੱਛਾ ਨਹੀਂ ਆ। ਤਾਂ ਉਹ ਕੰਮ ਜਿਹੜੇ ਅਸੀਂ ਠੀਕ ਤਰੀਕੇ ਨਾਲ ਕਰ ਰਹੇ ਹਾਂ, ਪਰ ਕਿਸੇ ਵਜ੍ਹਾ ਦਾ ਕਰਕੇ ਪਰਮੇਸ਼ਵਰ ਨੂੰ ਮਹਿਮਾ ਦੇਣ ਦੇ ਲਈ ਜਾਂ ਸਾਨੂੰ ਸਿਖਾਉਣ ਦੇ ਲਈ ਜਾਂ ਦੂਜਿਆਂ ਵਿੱਚ ਪਰਮੇਸ਼ਵਰ ਆਪਣੀ ਹੋਂਦ ਨੂੰ ਪ੍ਰਗਟ ਕਰਨ ਦੇ ਲਈ ਸਾਡੇ ਜੀਵਨ ਦੇ ਵਿੱਚ ਕਰ ਰਹੇ ਆ। ਕਈ ਵਾਰੀ ਉਹ ਕਸ਼ਟਦਾਇਕ ਕੰਮ ਹੋ ਸਕਦੇ, ਉਹ ਬਿਮਾਰੀ ਵੀ ਹੋ ਸਕਦੀ ਆ, ਉਹ ਸਮੱਸਿਆ ਵੀ ਹੋ ਸਕਦੀ ਆ। ਅਗਰ ਤੁਸੀਂ ਸਹੀ ਜੀਵਨ ਜੀ ਰਹੇ ਆ, ਫਿਰ ਵੀ ਗਲਤ ਹੋ ਰਿਹਾ ਆ, ਉਹਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਪ੍ਰਗਟ ਹੋਣ ਵਾਲੀ ਆ। ਹਾਲੇਲੂਇਆ। ਉਹਦੇ ਵਿੱਚ ਪਰਮੇਸ਼ਵਰ ਜ਼ਾਹਿਰ ਕਰਨ ਵਾਲੇ ਆ ਕਿ ਪ੍ਰਭੂ ਤੁਹਾਡੇ ਨਾਲ ਆ, ਕਿਉਂਕਿ ਜਿਨ੍ਹਾਂ ਨੇ ਤੁਹਾਨੂੰ ਰੋਂਦਿਆਂ ਹੋਇਆਂ ਦੇਖਿਆ, ਜਦੋਂ ਪ੍ਰਭੂ ਨੇ ਤੁਹਾਨੂੰ ਉਸ ਬਿਪਤਾ ਚੋਂ ਕੱਢਣਾ, ਉਹ ਤੁਹਾਨੂੰ ਹੱਸਦਿਆਂ ਹੋਇਆਂ ਦੇਖਣਗੇ ਤਾਂ ਉਹ ਕਹਿਣਗੇ, ਸੱਚੀ ਤੇਰਾ ਰੱਬ ਸੱਚਾ ਆ, ਜਿਨੇ ਤੇਰੇ ਹਾਲਾਤ ਨੂੰ ਬਦਲ ਦਿੱਤਾ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਅਫਸੀਆਂ ਦੀ ਕਿਤਾਬ, ਉਹਦਾ ਤਿੰਨ ਨੰਬਰ ਅਧਿਆਇ, ਉਹਦੀ ਵੀਹ ਨੰਬਰ ਪੰਕਤੀ। ਹੁਣ ਉਹਦੀ ਜਿਹੜਾ ਅਜਿਹਾ ਸਮਰੱਥ ਹੈ ਕਿ ਜੋ ਕੁਝ ਅਸੀਂ ਮੰਗਦੇ ਹਾਂ ਜਾਂ ਸੋਚਦੇ ਹਾਂ, ਉਸ ਨਾਲੋਂ ਅੱਤ ਵਧੀਕ ਕਰ ਸਕਦਾ ਹੈ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ। ਇੱਥੇ ਵਚਨ ਦੇ ਵਿੱਚੋਂ ਅਸੀਂ ਸਿੱਖਦੇ, ਕਹਿੰਦਾ ਉਹ ਇੱਥੇ ਉਹ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ। ਉਹ ਉਹਦੀ ਜਿਹੜਾ ਅਜਿਹਾ ਸਮਰੱਥ ਹੈ ਕਿ ਜੋ ਕੁਝ ਵੀ ਅਸੀਂ ਮੰਗਦੇ ਹਾਂ, ਜੋ ਵੀ ਅਸੀਂ ਪ੍ਰਾਰਥਨਾਵਾਂ ਕਰ ਰਹੇ ਹਾਂ, ਜੋ ਕੁਝ ਅਸੀਂ ਸੋਚਦੇ ਹਾਂ, ਡਿਜ਼ਾਇਰ ਕਰਦੇ ਹਾਂ, ਇੱਛਾ ਰੱਖਦੇ ਹਾਂ, ਕਹਿੰਦਾ ਉਸ ਨਾਲੋਂ ਵੀ ਅੱਤ ਵਧੀਕ ਕਰ ਸਕਦਾ ਆ। ਕਿ ਤੁਸੀਂ ਤਾਂ ਕਹਿ ਰਹੇ, ਪ੍ਰਭੂ ਜੇ ਕਿਤੇ ਅੱਜ ਦਸ ਹਜ਼ਾਰ ਦਾ ਇੰਤਜ਼ਾਮ ਹੋ ਜਵੇ ਨਾ, ਤੇ ਲੋਕੀ ਮੈਨੂੰ ਮਿਹਣਾ ਮਾਰਨ ਵਾਲੇ ਜਿਹੜੇ ਆ, ਉਹ ਉਹਨਾਂ ਦੇ ਮੂੰਹ ਬੰਦ ਹੋ ਸਕਦੇ ਆ। ਤੁਸੀਂ ਬਸ ਦਸ ਹਜ਼ਾਰ ਮੰਗ ਰਹੇ ਆ ਜਾਂ ਸੋਚ ਰਹੇ ਆ, ਪਰ ਉਹ ਤੁਹਾਨੂੰ ਇੱਕ ਲੱਖ ਦੇਣ ਦੀ ਵੀ ਸਾਮਰਥ ਰੱਖਦਾ ਆ। ਪਰ ਕਿੱਦਾਂ? ਕਹਿੰਦਾ ਅੱਤ ਵਧੀਕ ਕਰ ਸਕਦਾ, ਉਸ ਤੋਂ ਕਿਤੇ ਹੀ ਵੱਧ ਕਰ ਸਕਦਾ ਆ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਆ, ਜਿਹੜੀ ਸਾਡੇ ਵਿੱਚ ਆ। ਪ੍ਰਭੂ ਸਾਡੀ ਡਿਜ਼ਾਇਰ ਨਾਲੋਂ, ਸਾਡੀ ਡਿਮਾਂਡ ਨਾਲੋਂ, ਸਾਡੀ ਨੀਡ ਦੇ ਨਾਲੋਂ, ਸਾਡੀ ਇੱਛਾ ਦੇ ਨਾਲੋਂ, ਸਾਡੇ ਮੰਗਣ ਦੇ ਨਾਲੋਂ, ਸਾਡੀ ਜ਼ਰੂਰਤ ਦੇ ਨਾਲੋਂ ਵੱਧ ਦੇ ਸਕਦੇ ਆ, ਜੇ ਅਸੀਂ ਪ੍ਰਭੂ ਦੇ ਵਿੱਚ ਵੱਧ ਸਹੀ ਤਰੀਕੇ ਨਾਲ ਚੱਲੀਏ। ਹਾਲੇਲੂਇਆ। ਜੇਕਰ ਅਸੀਂ ਪ੍ਰਭੂ ਦੇ ਵਿੱਚ ਰਹਿ ਕੇ ਵੱਧ ਮਿਹਨਤ ਕਰੀਏ, ਕਿਉਂਕਿ ਕਹਿੰਦਾ ਜਿੰਨੀ ਸਮਰੱਥਾ ਤੁਹਾਡੇ ਵਿੱਚ ਆ ਲੈਣ ਦੀ, ਉਹਦੇ ਅਨੁਸਾਰ ਉਹਨੇ ਦੇਣਾ ਆ। ਜੋ ਤੁਸੀਂ ਮੰਗਦੇ ਆ, ਉਹਦੇ ਨਾਲੋਂ ਕਹਿੰਦਾ ਵੱਧ ਦੇ ਸਕਦਾ ਆ, ਪਰ ਜਿੰਨੀ ਤੁਹਾਡੀ ਸਮਰੱਥਾ ਲੈਣ ਦੀ ਆ, ਉਸ ਨਾਲੋਂ ਵੱਧ ਨਹੀਂ, ਓਨਾ ਦੇ ਸਕਦਾ ਆ। ਹੁਣ ਅਗਰ ਤੁਸੀਂ ਵੱਧ ਪ੍ਰਾਪਤ ਕਰਨਾ ਚਾਹੁੰਦੇ ਆ ਕਿ ਲੋੜ ਨਾਲੋਂ ਵੱਧ ਪ੍ਰਾਪਤ ਹੋਵੇ, ਤੇ ਫਿਰ ਮਿਹਨਤ ਕਿੰਨੀ ਕਰਨੀ ਪਊਗੀ? ਲੋੜ ਨਾਲੋਂ ਵੱਧ। ਫਰਜ਼ ਰੱਖ ਲਓ ਤੁਹਾਨੂੰ ਦਿਹਾੜੀ ਮਿਲਦੀ ਆ ਸਾਢੇ ਤਿੰਨ ਸੌ, ਤੁਸੀਂ ਸਾਢੇ ਚਾਰ ਸੌ ਪ੍ਰਾਪਤ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਸਾਢੇ ਤਿੰਨ ਸੌ ਰੁਪਈਆ ਮਿਲਦਾ ਅੱਠ ਘੰਟੇ ਕੰਮ ਕਰਨ ਦਾ, ਤੇ ਸਾਢੇ ਚਾਰ ਸੌ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਬਾਰਾਂ ਘੰਟੇ ਕੰਮ ਕਰਨਾ ਪਊਗਾ ਜਾਂ ਦਸ ਘੰਟੇ ਕੰਮ ਕਰਨਾ ਪਊਗਾ। ਤਾਂ ਅੱਠ ਘੰਟੇ ਨਾਲੋਂ ਐਕਸਟਰਾ, ਸਮਝ ਲੱਗੀ? ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਜੋ ਤੁਸੀਂ ਮੰਗਦੇ ਹੋ ਸਾਨੂੰ ਵੱਧ ਮਿਲੇ, ਤਾਂ ਪੰਜ ਮਿੰਟ ਵਾਲੀ ਪ੍ਰਾਰਥਨਾ ਦੇ ਨਾਲ ਤੁਸੀਂ ਵੱਧ ਲੈ ਲਓਗੇ, ਦਸ ਮਿੰਟ ਵਾਲੀ ਪ੍ਰਾਰਥਨਾ ਦੇ ਨਾਲ ਲਵੋਗੇ। ਸਾਇੰਸ ਇਦਾਂ ਕਹਿੰਦੀ ਆ, ਮੈਡੀਕਲ ਰਿਸਰਚ ਜਿਹੜੇ ਉਹ ਇਦਾਂ ਕਹਿੰਦੇ ਆ ਕਿ ਬੰਦੇ ਨੂੰ ਕੰਸੰਟਰੇਟ ਕਰਨ ਦੇ ਲਈ, ਧਿਆਨ ਨੂੰ ਇੱਕ ਪਾਸੇ ਲਗਾਉਣ ਦੇ ਲਈ, ਸਥਿਰ ਕਰਨ ਦੇ ਲਈ, ਟਿਕਾਉਣ ਦੇ ਲਈ ਚਾਲੀ ਮਿੰਟ ਦਾ ਟਾਈਮ ਲੱਗਦਾ ਆ। ਚਾਲੀ ਮਿੰਟ ਦਿਮਾਗ ਕਾਬੂ 'ਚ ਹੀ ਨਹੀਂ ਆਉਂਦਾ, ਮਨ ਕਾਬੂ 'ਚ ਹੀ ਨਹੀਂ ਆਉਂਦਾ। ਉਹ ਕਦੀ ਬੁਟੀਕ ਤੇ ਜਾਂਦਾ, ਕਦੀ ਰਸੋਈ 'ਚ ਜਾਂਦਾ, ਕਦੀ ਮੱਝਾਂ ਨੂੰ ਪੱਠੇ ਪਾਉਣ ਜਾਂਦਾ, ਕਦੀ ਖੱਤਿਆਂ 'ਚ ਪਾਣੀ ਲਾਉਣ ਜਾਂਦਾ, ਕਈ ਵਾਰੀ ਟਰੈਕਟਰ ਚਲਾਉਣ ਲੱਗ ਜਾਂਦਾ, ਕਈ ਵਾਰੀ ਕਿਸੇ ਨੂੰ ਸ਼ਗਨ ਪਾਉਣ ਚੱਲ ਜਾਂਦਾ, ਕਈ ਵਾਰੀ ਘਰੇ ਬੈਠਿਆਂ ਹੀ ਨਿਆਣਿਆਂ ਦੇ ਰਿਸ਼ਤੇ ਵੀ ਕਰਨ ਲੱਗ ਜਾਂਦਾ, ਕਈ ਵਾਰੀ ਏਜੰਟ ਤੇ ਬੈਠਾ ਟਿਕਟਾਂ ਬਣਾ ਰਿਹਾ ਹੁੰਦਾ, ਕਈ ਵਾਰੀ ਕਮਰੇ 'ਚ ਬੈਠਾ ਹੀ ਕੈਨੇਡਾ 'ਚ ਟਰੈਵਲ ਕਰ ਰਿਹਾ ਹੁੰਦਾ। ਤਾਂ ਇਸ ਦਿਮਾਗ ਨੂੰ, ਕਿਉਂਕਿ ਦੂਰ ਬਹੁਤ ਜਾਂਦਾ ਨਾ, ਸਫ਼ਰ ਬਹੁਤ ਲੰਮਾ ਕਰਦਾ ਹੈ, ਤਾਂ ਇਹਨੂੰ ਵਾਪਸ ਲੈ ਕੇ ਆਉਣ ਦੇ ਲਈ ਕੈਨੇਡਿਓਂ, ਇਟਲੀ ਤੋਂ, ਪਸ਼ੂਆਂ ਵਾਲੇ ਪਾਸਿਓਂ, ਕਿਚਨ ਚੋਂ, ਬੁਟੀਕ ਤੋਂ ਆਉਣ ਦੇ ਲਈ ਇਹਨੂੰ ਚਾਲੀ ਮਿੰਟ ਦਾ ਟਾਈਮ ਲੱਗਦਾ ਕਿ ਤੁਹਾਡੇ ਅੰਦਰ ਵਾਪਸ ਆ ਜਾਵੇ। ਤਾਂ ਜਿਹੜਾ ਪੰਦਰਾਂ ਮਿੰਟ 'ਚ ਪ੍ਰਾਰਥਨਾ ਕਰਕੇ ਉੱਠ ਜਾਂਦਾ ਆ, ਉਹ ਕਿਹੜੀ ਪ੍ਰਾਰਥਨਾ ਕਰਦਾ ਆ? ਉਹ ਤੁਹਾਡੇ ਤੋਂ ਹੀ ਮੁੜ ਆਉਂਦਾ ਆ। ਪ੍ਰਭੂ ਤੱਕ ਪਹੁੰਚਣਾ, ਉਹਦੇ ਤੱਕ ਪਹੁੰਚਣ ਨੂੰ ਤੁਹਾਨੂੰ ਟਾਈਮ ਚਾਹੀਦਾ ਆ। ਤੇ ਤੁਸੀਂ ਬੱਸ ਅੱਡੇ ਤੋਂ ਹੀ ਮੋੜ ਆਓ ਤੇ ਜਲੰਧਰ ਵਾਲਾ ਕੰਮ ਕਿੱਦਾਂ ਹੋਊਗਾ, ਕਪੂਰਥਲੇ ਵਾਲਾ ਕੰਮ ਕਿੱਦਾਂ ਹੋਊਗਾ ਜੇ ਪਿੰਡ ਵਾਲੇ ਅੱਡੇ ਤੋਂ ਹੀ ਮੋੜ ਆਏ? ਤਾਂ ਉਹ ਲੋਕ ਜਿਹੜੇ ਦਸ ਮਿੰਟ ਪ੍ਰਾਰਥਨਾ ਕਰਦੇ ਆ, ਪੰਦਰਾਂ ਮਿੰਟ ਪ੍ਰਾਰਥਨਾ ਕਰਦੇ ਆ, ਚਮਤਕਾਰ ਤੇ ਉਹ ਲੋਕ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਦੂਰੀ ਆ, ਉਹਨਾਂ ਦਾ ਸਫ਼ਰ ਬਹੁਤ ਲੰਬਾ ਆ ਜੀ। ਤਾਂ ਜ਼ਿਆਦਾ ਪ੍ਰਾਪਤ ਕਰਨ ਦੇ ਲਈ ਜ਼ਿਆਦਾ ਸਮਾਂ ਪਰਮੇਸ਼ਵਰ ਦੇ ਨਾਲ ਬਤੀਤ ਕਰਨਾ ਸ਼ੁਰੂ ਕਰੋ। ਜ਼ਿਆਦਾ ਆਸ਼ੀਸ਼ ਪ੍ਰਾਪਤ ਕਰਨ ਦੇ ਲਈ ਜ਼ਿਆਦਾ ਆਗਿਆਕਾਰੀ ਕਰਨੀ ਸ਼ੁਰੂ ਕਰੋ। ਜ਼ਿਆਦਾ ਤੰਦਰੁਸਤ ਰਹਿਣ ਦੇ ਲਈ ਪ੍ਰਭੂ ਦੇ ਘਰ ਵਿੱਚ ਆਣ ਕੇ ਜ਼ਿਆਦਾ ਸੇਵਾ ਕਰਨੀ ਸ਼ੁਰੂ ਕਰੋ। ਤਾਂ ਜੋ ਵੀ ਤੁਸੀਂ ਜ਼ਿਆਦਾ ਪ੍ਰਾਪਤ ਕਰਨਾ ਚਾਹੁੰਦੇ ਆ, ਉਹਦੇ ਲਈ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰੋ। ਕਹਿੰਦਾ ਕਿਉਂਕਿ ਉਹ ਜ਼ਿਆਦਾ ਦੇਣ ਦੇ ਲਈ ਸਾਮਰਥੀ ਆ, ਪਰ ਜਿੰਨੀ ਤੂੰ ਆਪਣੀ ਸਾਮਰਥ ਵਧਾ ਲੇਗਾ, ਜਿੰਨੀ ਤੂੰ ਆਪਣੀ ਮਿਹਨਤ ਵਧਾ ਲੇਗਾ, ਉਹਦੇ ਅਨੁਸਾਰ ਉਹ ਤੇਰੇ ਜੀਵਨ ਦੇ ਵਿੱਚ ਤੈਨੂੰ ਆਸ਼ੀਸ਼ ਦੇਵੇਗਾ, ਬਰਕਤ ਦੇਵੇਗਾ, ਚਮਤਕਾਰ ਦੇਵੇਗਾ। ਔਰ ਵਚਨ 'ਚ ਲਿਖਿਆ ਹੋਇਆ, ਕਹਿੰਦਾ ਮਸੀਹ ਵਿੱਚ ਕੀਤੀ ਹੋਈ ਮਿਹਨਤ ਵਿਅਰਥ ਨਹੀਂ ਜਾਂਦੀ। ਤਾਂ ਅਗਰ ਤੁਹਾਨੂੰ ਲੱਗਦਾ ਕਿ ਅੱਜ ਤਾਂ ਮੈਂ ਤਿੰਨ ਘੰਟੇ ਪ੍ਰਾਰਥਨਾ ਕਰ ਲਈ, ਰੋਜ਼ ਮੈਂ ਦੋ ਘੰਟੇ ਪ੍ਰਾਰਥਨਾ ਕਰਦਾ ਸੀ, ਅੱਜ ਇੱਕ ਘੰਟਾ ਐਕਸਟਰਾ ਵੇਸਟ ਹੋ ਗਿਆ, ਤਾਂ ਉਹ ਵੇਸਟ ਨਹੀਂ ਹੋਇਆ। ਉਸ ਇੱਕ ਘੰਟੇ ਨੇ ਤੇਰੇ ਜੀਵਨ ਦੇ ਦਸ ਘੰਟਿਆਂ ਦਾ ਕੰਮ ਸਵਾਰ ਦਿੱਤਾ ਆ। ਹਾਲੇਲੂਇਆ। ਕਿਉਂਕਿ ਦਸ ਟਾਈਮ ਮਲਟੀਪਲਾਈ ਹੁੰਦਾ ਆ। ਉਹ ਬਹੁਤ ਗੁਣਾ ਕਰਕੇ ਹੀ ਮੋੜਦਾ, ਕਿਸੇ ਦਾ ਉਧਾਰ ਰੱਖਣ ਵਾਲਾ ਪਰਮੇਸ਼ਵਰ ਨਹੀਂ ਆ, ਤਾਂ ਉਹ ਗੁਣਾ ਕਰਕੇ ਮੋੜਦਾ ਆ। ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਦੀ ਨਜ਼ਰ ਤੁਹਾਡੇ ਵੱਲ ਨੂੰ ਆਵੇ, ਤਾਂ ਮੈਂ ਇੱਕ ਬੜੀ ਸੌਖੀ ਜਿਹੀ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਕਿ ਤੁਸੀਂ ਚਾਹੁੰਦੇ ਆ ਪ੍ਰਭੂ ਤੁਹਾਡੇ ਵੱਲ ਦੇਖੇ। ਕਿੰਨੇ ਜਾਣੇ ਚਾਹੁੰਦੇ ਕਿ ਤੁਹਾਡੇ ਵੱਲ ਦੇਖੇ? ਵੈਰੀ ਗੁੱਡ, ਸਾਰੇ ਚਾਹੁੰਦੇ ਆ। ਓਕੇ, ਫਰਜ਼ ਰੱਖੋ ਕਿ ਕੋਈ ਕੋਈ ਜਣਾ ਬੈਠਾ ਆ ਤੇ ਤੁਸੀਂ ਉਹਨੂੰ ਸਗਨ ਦੇ ਰਹੇ ਹੋ। ਓਕੇ, ਤੁਸੀਂ ਕਿਸੇ ਸ਼ਾਦੀ 'ਚ ਗਏ ਆ ਜਾਂ ਕਿਸੇ ਦੇ ਬਰਥਡੇ ਤੇ ਗਏ ਆ, ਤੁਸੀਂ ਉਹਨੂੰ ਸਗਨ ਦੇ ਰਹੇ ਆ ਜਾਂ ਗਿਫਟ ਦੇ ਰਹੇ ਆ। ਸਭ ਜਣੇ ਆ ਰਹੇ ਆ, ਪੰਜ ਪੰਜ ਸੌ ਦਾ ਨੋਟ ਪਾ ਰਹੇ ਆ, ਪੰਜ ਸੌ ਦਾ ਨੋਟ ਪਾਈ ਜਾ ਰਹੇ। ਉਹਨੇ ਕੈਮਰੇ ਵੱਲ ਨੂੰ ਦੇਖ ਕੇ ਸਮਾਈਲ ਕਰੀ ਜਾਣੀ, ਫੋਟੋ ਖਿਚਾਈ ਜਾਣੀ, ਸਮਾਈਲ ਕਰੀ ਜਾਣੀ, ਫੋਟੋ ਖਿਚਾਈ ਜਾਣੀ। ਅਚਾਨਕ ਕੋਈ ਜਣਾ ਪੰਜਾਹ ਹਜ਼ਾਰ ਦੀ ਦੱਥੀ ਉਹਦੇ ਅੱਗੇ ਰੱਖ ਗਿਆ, ਉਹ ਫਿਰ ਵੀ ਕੈਮਰੇ ਵੱਲ ਦੇਖੂਗਾ ਕਿ ਇੱਦਾਂ ਕਰਕੇ ਦੇਖੂਗਾ? ਦੱਸੋ, ਉਹ ਉਹਦੇ ਵੱਲ ਨੂੰ ਦੇਖੇਗਾ ਨਾ? ਕਿਉਂ? ਕਿਉਂਕਿ ਕੁਝ ਐਕਸਟਰਾ ਹੋ ਗਿਆ, ਕੁਝ ਡਿਫਰੈਂਟ ਹੋ ਗਿਆ। ਸਭ ਜਣ ਸੇਮ ਸਾਈਜ਼ ਦੇ ਗਿਫਟ ਦੇ ਰਹੇ, ਸੇਮ ਚੀਜ਼ ਗਿਫਟ ਕਰ ਰਹੇ ਆ। ਇੱਕ ਜਣਾ ਆਣ ਕੇ ਇੰਨਾ ਵੱਡਾ ਪੈਕੇਟ ਲਿਆ ਕੇ ਗਿਫਟ ਦਾ ਫੜਾ ਦਿੰਦਾ ਆ, ਜਾਂ ਫਿਰ ਛੋਟਾ ਜਿਹਾ ਦਿੰਦਾ ਹੈ, ਬਿਲਕੁਲ ਹੀ ਛੋਟਾ ਦਿੰਦਾ, ਤਾਂ ਉਹਦਾ ਧਿਆਨ ਉਹਦੇ ਵੱਲ ਨੂੰ ਜਾਊਗਾ, ਇਹ ਕੌਣ ਸੀ? ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਡੇ ਵੱਲ ਨੂੰ ਦੇਖੇ ਔਰ ਇੱਕ ਵੰਡਰਫੁਲ ਸਮਾਈਲ ਪ੍ਰਭੂ ਦੀ ਤੁਹਾਡੇ ਲਈ ਹੋਵੇ, ਉਹ ਕਹੇ ਕਿ ਕੌਣ ਆ, ਫਿਰ ਤੁਹਾਨੂੰ ਕੁਝ ਵੱਡਾ ਕਰਨਾ ਪਊਗਾ। ਹਾਲੇਲੂਇਆ। ਤੁਹਾਨੂੰ ਕੁਝ ਜ਼ਿਆਦਾ ਕਰਨਾ ਪਊਗਾ। ਤਾਂ ਅਗਰ ਸਭ ਲੋਕ ਇੱਕ ਘੰਟਾ ਪ੍ਰਾਰਥਨਾ ਕਰ ਰਹੇ, ਪੰਦਰਾਂ ਮਿੰਟ ਦੀ ਪ੍ਰਾਰਥਨਾ ਕਰਨ ਵਾਲੇ ਤਾਂ ਬਿਲੀਅਨ ਹੋਣੇ ਆ, ਜਿਹੜੇ ਆ ਅੱਧਾ ਘੰਟਾ ਪ੍ਰਾਰਥਨਾ ਕਰਨ ਵਾਲੇ ਮਿਲੀਅਨ ਹੋਣੇ ਆ, ਥਾਊਜ਼ੈਂਡਸ ਹੋਣਗੇ ਜਿਹੜੇ ਦੋ ਘੰਟੇ ਪ੍ਰਾਰਥਨਾ ਕਰਦੇ ਆ, ਹੰਡਰਡਸ ਹੋਣਗੇ ਜਿਹੜੇ ਤਿੰਨ ਘੰਟੇ ਪ੍ਰਾਰਥਨਾ ਕਰਦੇ ਆ। ਪਰ ਜੇ ਤੁਸੀਂ ਓਨਲੀ ਵਨ ਹੋਣਾ ਚਾਹੁੰਦੇ ਆ ਤਾਂ ਆਲ ਦਾ ਟਾਈਮ ਉਹਦੇ ਨਾਲ ਕਨੈਕਸ਼ਨ ਦੇ ਵਿੱਚ ਰਹੋ ਕਿ ਉਹਦੀਆਂ ਅੱਖਾਂ ਤੁਹਾਨੂੰ ਹੀ ਦੇਖਦੀਆਂ ਰਹਿਣ ਕਿ ਇਹਦੇ ਵਰਗਾ ਹੋਰ ਕੋਈ ਨਹੀਂ, ਇਹਦੇ ਵਰਗਾ ਬਸ ਇਹੀ ਆ। ਹਾਲੇਲੂਇਆ। ਤਾਂ ਅਸੀਂ ਅਗਰ ਤੁਸੀਂ ਚਾਹੁੰਦੇ ਕਿ ਪ੍ਰਭੂ ਤੁਹਾਡੇ ਵੱਲ ਨੂੰ ਆਕਰਸ਼ਿਤ ਹੋਏ, ਤੁਸੀਂ ਉਹਨੂੰ ਅਟਰੈਕਟ ਕਰ ਸਕੋ, ਤਾਂ ਉਹਨੂੰ ਅਟਰੈਕਟ ਕਰਨ ਦੇ ਲਈ ਕੁਝ ਵੱਡਾ ਕਰੋ, ਕੁਝ ਜ਼ਿਆਦਾ ਕਰੋ। ਔਰ ਮਸੀਹ ਵਿੱਚ ਕੀਤੀ ਹੋਈ ਮਿਹਨਤ ਵਿਅਰਥ ਨਹੀਂ ਜਾਂਦੀ। ਸੋ ਚਮਤਕਾਰ ਲੈਣ ਦੇ ਲਈ ਕੁਝ ਸੌਖੇ ਜਿਹੇ ਸੱਤ ਸਿਧਾਂਤ ਆ ਜਿਨ੍ਹਾਂ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਪੂਰਾ ਕਰਿਓ। ਔਰ ਅੱਜ ਦਾ ਸਰਮਨ ਰਿਪੀਟ ਜ਼ਰੂਰ ਸੁਣਿਓ, ਦੁਬਾਰਾ ਜ਼ਰੂਰ ਸੁਣਿਓ, ਕਿਉਂਕਿ ਜਦੋਂ ਤੁਸੀਂ ਦੁਬਾਰਾ ਸੁਣੋਗੇ ਇੱਕ ਨਵੇਂ ਤਰੀਕੇ ਨਾਲ ਤੁਹਾਨੂੰ ਸਮਝ ਆਏਗਾ। ਹਾਲੇਲੂਇਆ। ਔਰ ਦੁਬਾਰਾ ਸੁਣਦਿਆਂ ਸੁਣਦਿਆਂ ਇੱਕ ਚਮਤਕਾਰ ਤੁਹਾਡੇ ਜੀਵਨ ਦੇ ਵਿੱਚ ਹੋ ਜਾਏਗਾ। ਮੈਂ ਪ੍ਰੋਮਿਸ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਛਾ, ਉਹ ਸੱਤ ਟਿਪਸ ਜਿਹੜੇ ਤੁਸੀਂ ਫੋਲੋ ਕਰਨੇ ਆ ਚਮਤਕਾਰ ਦੇ ਲਈ। ਪਹਿਲਾ ਜਿਹੜਾ ਟਿਪ ਆ, ਪਹਿਲਾ ਜਿਹੜਾ ਨੁਸਖਾ ਆ, ਉਹ ਆ ਪ੍ਰੇਜ਼ ਐਂਡ ਵਰਸ਼ਿਪ ਕਰਨਾ, ਪ੍ਰਭੂ ਦੀ ਆਰਾਧਨਾ ਕਰਨਾ ਤੇ ਬੰਦਗੀ ਕਰਨਾ। ਜਦੋਂ ਤੁਸੀਂ ਪ੍ਰਭੂ ਦੀ ਆਰਾਧਨਾ ਕਰਦੇ ਆ, ਬੰਦਗੀ ਕਰਦੇ ਆ, ਚਮਤਕਾਰ ਹੋਣ ਲੱਗ ਜਾਂਦੇ ਆ। ਆਓ ਦੇਖਦੇ ਆ ਰਸੂਲਾਂ ਦੇ ਕੰਮ ਸੋਲਾਂ ਅਧਿਆਏ ਉਹਦੇ ਪੱਚੀ ਤੇ ਛੱਬੀ ਨੰਬਰ ਆਇਤ ਦੇ ਵਿੱਚ ਕਹਿੰਦਾ, ਪਰ ਅੱਧੀ ਕੁ ਰਾਤ ਨੂੰ ਪੌਲੁਸ ਅਤੇ ਸਿਲਾਸ ਪ੍ਰਾਰਥਨਾ ਕਰਦੇ ਅਤੇ ਪਰਮੇਸ਼ਵਰ ਦਾ ਭਜਨ ਗਾਉਂਦੇ ਸਨ ਔਰ ਕੈਦੀ ਉਹਨਾਂ ਦੀ ਸੁਣਦੇ ਸਨ। ਤਾਂ ਅਚਾਨਕ ਇੱਕ ਵੱਡਾ ਭੁਚਾਲ ਆਇਆ ਜੋ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ ਔਰ ਝੱਟ ਸਾਰੇ ਬੂਹੇ ਖੁੱਲ ਗਏ ਅਤੇ ਸਭਨਾਂ ਦੀਆਂ ਬੇੜੀਆਂ ਖੁੱਲ ਗਈਆਂ। ਹਾਲੇਲੂਇਆ। ਉਹ ਕੈਦ ਵਿੱਚ ਸੀ, ਇੱਕ ਪ੍ਰੋਬਲਮ ਦੇ ਵਿੱਚ ਸੀ, ਇੱਕ ਬੈਡ ਸਿਚੁਏਸ਼ਨ ਦੇ ਵਿੱਚ ਸੀ, ਜਿਹੜੀ ਖੁਸ਼ੀ ਵਾਲੀ ਨਹੀਂ ਸੀ, ਉਦਾਸੀ ਵਾਲੀ ਸੀ। ਪਰ ਉੱਥੇ ਬੈਠੇ ਹੋਏ ਉਹ ਕੀ ਕਰ ਰਹੇ ਸੀਗੇ? ਭਜਨ ਗਾ ਰਹੇ ਸੀ ਤੇ ਪ੍ਰਾਰਥਨਾ ਕਰ ਰਹੇ ਸੀ। ਜਦੋਂ ਉਹਨਾਂ ਨੇ ਪ੍ਰੇਜ਼ ਐਂਡ ਵਰਸ਼ਿਪ ਕੀਤੀ, ਪ੍ਰਭੂ ਦੀ ਆਰਾਧਨਾ ਕੀਤੀ, ਭਜਨ ਗਾਏ, ਪ੍ਰਾਰਥਨਾ ਕੀਤੀ, ਤਾਂ ਕੈਦੀ ਵੀ ਸੁਣ ਰਹੇ ਸੀ ਕਿ ਪ੍ਰਾਰਥਨਾ ਵੀ ਕਰ ਰਹੇ ਆ, ਇਹ ਭਜਨ ਕੀਰਤਨ ਕਰ ਰਹੇ ਆ। ਤਾਂ ਅਚਾਨਕ ਇੱਕ ਭੁਚਾਲ ਆਇਆ, ਅਚਾਨਕ ਇੱਕ ਵੱਡਾ ਭੁਚਾਲ ਆਇਆ ਔਰ ਜੇਲ੍ਹ ਦੇ ਬੂਹੇ ਖੁੱਲ ਗਏ, ਉਹਨਾਂ ਦੀਆਂ ਬੇੜੀਆਂ ਖੁੱਲ ਗਈਆਂ। ਔਰ ਜਦੋਂ ਭੁਚਾਲ ਦਾ ਕਰਕੇ ਜਿਹੜਾ ਉੱਥੇ ਦਰੋਗਾ ਸੀਗਾ ਉਹਦੀ ਅੱਖ ਖੁੱਲੀ। ਜਦੋਂ ਤੁਸੀਂ ਇਹਨੂੰ ਘਰੇ ਜਾ ਕੇ ਦੇਖੋਗੇ, ਉਹਨੇ ਸੋਚਿਆ ਇਹ ਤਾਂ ਸਾਰਾ ਕੁਝ ਤੋੜ ਭੰਨ ਕੇ ਭੱਜ ਗਏ ਆ, ਪਰ ਅੰਦਰੋਂ ਪ੍ਰਭੂ ਦੇ ਦਾਸਾਂ ਨੇ ਉਹਨੂੰ ਆਵਾਜ਼ ਦਿੱਤੀ, ਕਹਿੰਦੇ ਅਸੀਂ ਇੱਥੇ ਹੀ ਆ। ਤੇ ਵਚਨ ਚ ਲਿਖਿਆ ਉਹ ਦੀਵਾ ਲੈ ਕੇ ਉਹਨਾਂ ਨੂੰ ਦੇਖਣ ਗਿਆ ਤੇ ਉਹ ਹੈਰਾਨ ਰਹਿ ਗਿਆ ਤੇ ਉਹਨੇ ਪੁੱਛਿਆ, ਕਹਿੰਦਾ ਮੈਨੂੰ ਕੀ ਕਰਨਾ ਚਾਹੀਦਾ? ਉਹਨਾਂ ਨੇ ਕਿਹਾ ਤੌਬਾ ਕਰਨੀ ਚਾਹੀਦੀ ਆ ਤੇ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਆ। ਹਾਲੇਲੂਇਆ। ਤਾਂ ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਚਮਤਕਾਰ ਦੇਖਣਾ ਚਾਹੁੰਦੇ ਆ ਤਾਂ ਤੁਹਾਨੂੰ ਚਮਤਕਾਰ ਪ੍ਰਾਪਤ ਕਰਨ ਦੇ ਲਈ ਤੁਸੀਂ ਚਾਹੇ ਬਿਮਾਰੀ ਵਿੱਚ ਆ, ਤੁਸੀਂ ਗੀਤ ਗਾਓ, ਭਜਨ ਗਾਓ, ਪ੍ਰਾਰਥਨਾ ਕਰੋ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਤੁਸੀਂ ਡਿਸਅਪੁਆਇੰਟ ਨਹੀਂ ਹੋਣਾ, ਤੁਸੀਂ ਨਿਰਾਸ਼ ਨਹੀਂ ਹੋਣਾ। ਪਰ ਜਿੱਦਾਂ ਤੁਸੀਂ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਦੁੱਖ ਵਾਲੇ ਆ। ਕਈ ਲੋਕੀ ਆਉਣਗੇ ਸਾਡੇ ਕੋਲੇ ਆਫਿਸ 'ਚ, ਜਦੋਂ ਮਿਲਦੇ ਆ, ਉਹਨਾਂ ਨੂੰ ਪੁੱਛੀਦਾ, ਤੁਸੀਂ ਪ੍ਰਾਰਥਨਾ ਕਰਦੇ? ਨਹੀਂ, ਅਸੀਂ ਪ੍ਰਾਰਥਨਾ ਨਹੀਂ ਕਰਦੇ। ਪ੍ਰੋਬਲਮ ਕੀ ਆ? ਆਦਮੀ ਨਸ਼ੇ ਬੜੇ ਕਰਦਾ ਆ, ਨਿਆਣੇ ਆਖੇ ਨਹੀਂ ਲੱਗਦੇ, ਘਰ ਵਿੱਚ ਗਰੀਬੀ ਬਹੁਤ ਆ, ਕਰਜ਼ਾ ਲੈਣ ਵਾਲੇ ਬੂਹੇ ਭੰਨਦੇ। ਜਿਹੜਾ ਬੰਦਾ ਇੰਨੀਆਂ ਸਮੱਸਿਆਵਾਂ ਦੇ ਹੁੰਦਿਆਂ ਹੋਇਆਂ ਪ੍ਰਾਰਥਨਾ ਨਹੀਂ ਕਰ ਸਕਦਾ, ਜੇ ਉਹ ਮਿਲੀਅਨੀਅਰ, ਬਿਲੀਅਨੀਅਰ ਹੋਊਗਾ, ਲੱਖਾਂਪਤੀ, ਕਰੋੜਾਂਪਤੀ ਹੋਊਗਾ, ਉਦੋਂ ਉਹਨੇ ਕਿੱਥੇ ਪ੍ਰਾਰਥਨਾ ਕਰਨੀ? ਉਦੋਂ ਤਾਂ ਉਹਨੇ ਸਿਨੇਮੇ ਨੂੰ ਹੀ ਤੁਰਿਆ ਰਹਿਣਾ ਆ। ਜਿਹੜਾ ਦੁੱਖ ਦੇ ਵੇਲੇ ਨਹੀਂ ਰੱਬ ਨੂੰ ਯਾਦ ਕਰਦਾ, ਪਰਮੇਸ਼ਵਰ ਨੂੰ ਯਾਦ ਨਹੀਂ ਕਰਦਾ, ਉਹ ਸੁੱਖ ਦੇ ਵੇਲੇ ਕਿੱਦਾਂ ਕਰ ਸਕਦਾ ਆ? ਤਾਂ ਅਗਰ ਪ੍ਰੋਬਲਮ ਵੱਡੀ ਆ, ਗਵਾਹੀ ਵੀ ਵੱਡੀ ਬਣੂਗੀ, ਪਰ ਮਿਹਨਤ ਵੀ ਤਾਂ ਵੱਡੀ ਕਰੋ। ਤਾਂ ਚਾਹੇ ਹਾਲਾਤ ਜਿੱਦਾਂ ਦੇ ਵੀ ਹੋਣ, ਤੁਸੀਂ ਪ੍ਰੇਜ਼ ਐਂਡ ਵਰਸ਼ਿਪ ਕਰਨੀ ਨਹੀਂ ਛੱਡਣੀ। ਹਾਲੇਲੂਇਆ। ਦੁੱਖ ਵਿੱਚ ਜਾ ਕੇ ਪ੍ਰਾਰਥਨਾ ਕਰਨ ਦੇ ਨਾਲੋਂ ਚੰਗਾ ਕਿ ਅਸੀਂ ਪਹਿਲਾਂ ਪ੍ਰਾਰਥਨਾ ਕਰਦੇ ਰਹੀਏ ਕਿ ਦੁੱਖ ਆਉਣ ਹੀ ਨਾ। ਹਾਲੇਲੂਇਆ। ਸੋ ਇਸ ਲਈ ਪ੍ਰੇਜ਼ ਐਂਡ ਵਰਸ਼ਿਪ ਸਾਡੀ ਲਾਈਫ ਦਾ ਜਿਹੜਾ ਆ ਉਹ ਅਣਟੁੱਟਵਾਂ ਹਿੱਸਾ ਹੋਣਾ ਚਾਹੀਦਾ ਆ। ਨੰਬਰ ਦੋ, ਮੇਕ ਅ ਫੋਰਗਿਵਨੈਸ ਲਿਸਟ। ਇੱਕ ਉਹ ਸੂਚੀ ਤਿਆਰ ਕਰੋ ਜਿਹਦੇ ਵਿੱਚ ਤੁਸੀਂ ਇੱਕ ਲਿਸਟ ਬਣਾਓ ਜਿਨ੍ਹਾਂ ਲੋਕਾਂ ਦੇ ਲਈ ਤੁਹਾਡੇ ਮਨ 'ਚ ਕ੍ਰੋਧ ਆਉਂਦਾ ਆ, ਜਿਨ੍ਹਾਂ ਨੂੰ ਮਾਫ ਕਰਨਾ ਚਾਹੀਦਾ ਆ। ਭਾਵ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਦੁੱਖ ਦਿੱਤੇ ਆ, ਕੋਈ ਤੁਹਾਡੇ ਪੈਸੇ ਮਾਰੇ ਆ, ਤੁਹਾਨੂੰ ਗਾਲਾਂ ਕੱਢੀਆਂ, ਲੜਾਈ ਕੀਤੀ, ਮੁਕੱਦਮੇ ਕੀਤੇ, ਜਾਂ ਹੋਰ ਕਿਸੇ ਤਰੀਕੇ ਨਾਲ ਉਹਨਾਂ ਨੇ ਤੁਹਾਡਾ ਨੁਕਸਾਨ ਕੀਤਾ, ਜਿਨ੍ਹਾਂ ਨੂੰ ਦੇਖ ਕੇ ਮੱਥਾ ਇਕੱਠਾ ਹੋ ਜਾਂਦਾ ਆ, ਜਿਨ੍ਹਾਂ ਨੂੰ ਸੋਚ ਕੇ ਹਾਸਾ ਆਪੇ ਹੀ ਬੰਦ ਹੋ ਜਾਂਦਾ, ਉਹਨਾਂ ਲੋਕਾਂ ਦੀ ਲਿਸਟ ਬਣਾਓ, ਉਹਨਾਂ ਦੇ ਉੱਤੇ ਹੱਥ ਰੱਖ ਕੇ ਪ੍ਰਾਰਥਨਾ ਕਰੋ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੈਂ ਇਹਨਾਂ ਨੂੰ ਮਾਫ ਕਰਦਾ ਹਾਂ।